ਵੀਰ ਜੀ, ਨਾਮ?
ਅਸ਼ੋਕ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਥੇਹਕਲੰਦਰ ਕੁਆਟਰ।
ਅੱਛਾ, ਜੋ ਆ ਅ, ਅਣਸੁਖਾਵੀਂ ਦੁਰਘਟਨਾ ਵਾਪਰੀ ਹੈ, ਸੱਪ ਦੇ ਦੌਰਾਨ ਮੌਤ ਹੋ ਗਈ ਹੈ, ਇਸ ਬਾਰੇ ਕੀ ਕਹਿੰਦੇ ਹੋ?
ਹਾਂਜੀ। ਇਹ ਵੀਰ ਜੀ ਆਪਣੇ ਅੰਦਰ ਆਦੇ ਪੁੱਤਰ ਨੂੰ ਚਾਹ ਬਣਾਉਣ ਦੇ ਗਈ ਦੇਵਣ ਗਈ ਸੀ।
ਹੂੰ ਹੂੰ
ਘਰੇ ਕੋਈ ਪਰਿਵਾਰ ਨਹੀਂ ਗਿਆ ਸੀ, ਸਾਰੇ ਝੋਨਾ ਝੋਨਾ ਲਾਣ ਗਏ ਸੀ। ਇੱਕ ਨੂੰਹ ਢਿੱਲੀ ਏ, ਉਹ ਅੰਦਰ ਪਈ ਸੀ ਤੇ ਗੁਆਂਢੀਆਂ ਨੇ ਰੌਲਾ ਸੁਣਿਆ ਹੈ, ਉਹ ਵਿਚਾਰੇ ਭੱਜ ਕੇ ਆਏ ਨੇ।
ਹੂੰ ਹੂੰ
ਉਹ ਭੱਜ ਕੇ ਆਏ ਨੇ, ਉਹਨਾਂ ਆ ਕੇ ਇਹਨੂੰ ਚੱਕਿਆ ਹੈ ਤੇ ਸੱਪ ਉਹਦੇ ਹੀ ਨਾਲ ਸੀ ਪੈਰ ਦੇ ਤੇ ਜਾ ਛੁੱਟਿਆ ਤੇ ਅੰਦਰ ਵੜ ਗਿਆ ਦਵਾ ਦਵ। ਉਹ ਵਿਚਾਰੇ ਭਜਾਈ ਫਿਰੇ ਨੇ ਤੇ ਪਹੁੰਚੇ ਨੇ, ਉਹਨੇ ਨੂੰ ਆਂਦੇ ਵੀ ਇਹਦੇ ਖਤਮ ਹੈ ਬਸ।
ਹੂੰ ਜੇ ਗੱਲ ਕਰ ਲਈਏ ਜੀ ਪਿਛਲੇ ਪਰਿਵਾਰ ਦੀ ਗੱਲ ਕਰ ਲਈਏ ਤੇ ਇਹਨਾਂ ਦਾ ਜਿਹੜੀ ਕੰਡੀਸ਼ਨ ਸੀਗੀ ਪਹਿਲਾਂ?
ਇਹਨਾਂ ਦੀ ਕੰਡੀਸ਼ਨ ਬਹੁਤ ਮਾੜੀ ਏ। ਪੋਤਰੇ ਦੋ ਹੋ ਗਏ ਨੇ, ਉਹ ਵੀ ਮੰਜੇ ਤੇ ਪਏ ਨੇ, ਨੂੰਹ ਵੀ ਮੰਜੇ ਤੇ ਪਈ ਏ ਤੇ ਬਹੁਤ ਜ਼ਿਆਦਾ ਕੰਡੀਸ਼ਨ ਮਾੜੀ ਏ।
ਹੂੰ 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 ਜੇ ਸਮੇਂ ਮੁਤਾਬਕ ਦੀ ਗੱਲ ਕਰ ਲਈ, ਜਿਹੜਾ ਇਸ ਟਾਈਮ ਦਾ ਹਾਲਾਤ ਬੀਤ ਗਿਆ, ਕੁਦਰਤ ਦਾ ਕਹਿਰ ਟੁੱਟ ਗਿਆ, ਤੇ ਅਗਾਂਹ ਘਰ ਦਾ ਸਿਸਟਮ ਕਿਸ ਤਰ੍ਹਾਂ ਕਰਨਾ ਚਾਹੁੰਦੇ?
ਇਹ ਹਿਸਾਬ ਦਾ ਬਹੁਤ ਹਾਲਾਤ ਆਂਦੇ ਵਾ। ਹਾਂਜੀ। ਅਗਾਂਹ ਦਾ ਬਸ ਕਿ ਵਿਚਾਰੇ ਗਰੀਬ ਬੰਦੇ ਨੇ, ਦੋ ਪੋਤਰੇ ਵੀ ਮੰਜੇ ਤੇ ਨੇ, ਉਹਨਾਂ ਦੇ ਪੈਰ ਲੱਤ ਪੈਰਾਂ ਮਾਰੀਆਂ ਵੀ ਨੇ ਤੇ ਨੂੰਹ ਵੀ ਐਕਸੀਡੈਂਟ ਹੋਇਆ ਸੀ, ਉਹਦੇ ਵੀ ਰਹਿ।
ਤੇ ਜਿਹੜੀ ਸਮਾਜ ਸੇਵਾ ਸੰਸਥਾ ਹੈਗੀ ਆ, ਉਹਨਾਂ ਨੂੰ ਵੀ ਥੋੜ੍ਹਾ ਦਿਖਾ ਦਿਓ, ਦਿਖਾ ਦਿਓ, ਚੰਗੀ ਤਰ੍ਹਾਂ ਦਿਖਾ ਦਿਓ।
ਹਾਂਜੀ। ਆਹ ਸਾਰੇ ਬੱਚੇ ਨੇ, ਥੱਲੇ ਪਏ ਨੇ, ਉਹ ਦੇ ਘਰ ਦੇ ਗਏ, ਉਹਦੇ ਵੀ ਹਾਲਾਤ ਮਾੜੇ ਨੇ।
ਮੇਰੀ ਸਰ ਬਾਂਹ ਟੁੱਟੀ ਹੋਈ ਏ ਤੇ ਮੇਰੇ ਕੋਲੋਂ ਚੁੱਕਣਾ ਵੀ ਮੇਰਾ ਕਰੈਕ ਕੰਮ ਵੀ ਨਹੀਂ ਹੁੰਦਾ, ਬੱਚੇ ਵੀ ਨਹੀਂ ਸੰਭਾਲੇ ਜਾਂਦੇ।
ਟੀਵੀ ਹੈ।
ਸੱਸ ਹੈਗੀ ਸੀ ਸੰਭਾਲਣ ਵਾਲੀ, ਉਹਨੂੰ ਸੱਪ ਡੰਗਿਆ ਏ ਤੇ ਉਹਦੀ ਡੈਥ ਹੋ ਗਈ ਏ।
ਹੂੰ
ਤੇ ਸਾਡੀ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਗਰੀਬ ਘਰ ਹੈਗੇ ਆ ਅਸੀਂ, ਮਹਾਂ ਗਰੀਬ ਹੈਗੇ ਆ। ਸਾਡੇ ਬੱਚਿਆਂ ਦੀ ਮਦਦ, ਇਹਨਾਂ ਦੀ ਦਵਾਈ ਚੱਲ ਰਹੀ ਏ ਤੇ ਇਸ ਟਾਈਮ ਪੈਸਾ ਹੈ ਨਹੀਂਗਾ ਸਾਡੇ ਕੋਲੇ ਤੇ ਇਹਨਾਂ ਦਾ ਵੀ ਇਲਾਜ ਕਰਵਾਉਣਾ ਏ।
ਗੱਲ ਕਰ ਲਈਏ ਕਿ ਪਰਿਵਾਰ ਨੇ ਮਦਦ ਦੀ ਗੁਹਾਰ ਲਵਾਈ ਹੈ। ਜੇ ਬੱਚਿਆਂ ਦੀ ਗੱਲ ਕਰੀਏ, ਬੱਚੇ ਵੀ ਤੁਹਾਨੂੰ ਤਸਵੀਰਾਂ 'ਚ ਦਿਖਾ ਦਿੰਨੇ ਆ ਵੀ ਕਿਸ ਹਾਲਾਤ ਦੇ ਨੇ। ਅ, ਅਸੀਂ ਪੂਰਾ ਪ੍ਰੋਪਰ ਨਹੀਂ ਦਿਖਾ ਸਕਦੇ, ਸੋਰੀ, ਮਾਫੀ ਚਾਹਾਂਗੇ ਕਿ ਇਸ ਟਾਈਮ ਦੇ ਜਿਹੜੇ ਹਾਲਾਤ ਨੇ ਅਸੀਂ ਪ੍ਰੋਪਰ ਨਹੀਂ ਦਿਖਾ ਸਕਦੇ ਕਿ ਬੱਚਿਆਂ ਦਾ ਜਿਸ ਤਰ੍ਹਾਂ ਦਾ ਪਾਲ ਪੋਸ਼ਣ ਪਰਿਵਾਰ ਕਰ ਰਿਹਾ ਹੈ, ਤੇ ਸੋਰੀ, ਮਾਫੀ ਚਾਹਾਂਗੇ। ਪਰ ਜਿਹੜਾ ਇਸ ਟਾਈਮ ਦਾ ਕੁਦਰਤ ਦਾ ਕਹਿਰ ਟੁੱਟਿਆ ਹੈ, ਪਰ ਬਹੁਤ ਭਿਆਨਕ ਟੁੱਟਿਆ ਕਿ ਜਿਹੜਾ ਇਹਨਾਂ ਦੇ ਅ, ਕਹਿ ਰਹੇ ਨੇ ਵੀ ਸਾਡੀ ਸੱਸ ਸੀ ਜੋ ਸਾਡਾ ਪਾਲ ਪੋਸ਼ਣ ਕਰ ਰਹੀ ਸੀਗੀ, ਪਰ ਇਸ ਟਾਈਮ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਸਹਾਇਤਾ ਨਹੀਂ ਹੈਗੀ ਹੈ। ਪਰ ਗੱਲਬਾਤ ਦੇ ਦੌਰਾਨ ਜੋ ਪਤਾ ਚੱਲਣ ਤੇ ਗੱਲਬਾਤ ਆਈ ਹੈ ਤੇ ਕਾਲਾ ਸੱਪ ਡੰਗਣ ਦੇ ਬਾਵਜੂਦ ਜਿਹੜੀ ਮੌਤ ਹੋ ਚੁੱਕੀ ਹੈ ਤੇ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲਾਤ ਹੈ। ਜਾਨੀ ਮਾਲੀ ਜੋ ਅ, ਸਹਾਇਤਾ ਹੈਗੀ ਹੈ ਪ੍ਰੋਪਰ ਤੌਰ ਤੇ ਕੀਤੀ ਜਾ ਸਕੇ, ਜੇ ਕਿ ਇਹੋ ਜਿਹੇ ਪਰਿਵਾਰ ਨੂੰ, ਜ਼ਰੂਰਤਮੰਦ ਪਰਿਵਾਰ ਨੂੰ ਸਹਾਇਤਾ ਦੀ ਲੋੜ ਹੁੰਦੀ ਹੈ।
ਆਪਰੇਸ਼ਨ ਹੋਣਾ ਹੈ, ਰਾਡ ਪਾਈ ਵੀ ਹੈ ਤੇ ਉਹ ਕਢਵਾਉਣੀ ਹੈ। ਮੇਰਾ ਹੱਥ ਜਮਾ ਨਹੀਂ ਚੱਲ ਰਿਹਾ, ਏਦਾਂ ਹੀ ਪਿਆ ਹੈ ਤੇ ਬੱਚਿਆਂ ਨੂੰ ਕੋਈ ਨਹੀਂ ਸੰਭਾਲਣ ਵਾਲਾ ਹੈਗਾ, ਨਾ ਕੋਈ ਰੋਟੀ ਬਣਦੀ ਮੇਰੇ ਕੋਲੋਂ।
ਹੂੰ।
ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਮੇਰਾ ਵੀ ਇਲਾਜ ਕਰਵਾਇਆ ਜਾਵੇ, ਬੱਚਿਆਂ ਦਾ ਵੀ ਕਰਵਾਇਆ ਜਾਵੇ।